ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ 98725 92794। ਅੱਜ ਦੀ ਵੀਡੀਓ ਪਿੰਡ ਛੱਤੇਆਣਾ, ਜ਼ਿਲ੍ਹਾ ਮੁਕਤਸਰ ਸਾਹਿਬ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਪਲੂਣ ਝੋਟੀ ਸੇਲ ਲਈ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਹੈਗਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਗੁਰਸੇਵਕ ਸਿੰਘ।
ਹਾਂਜੀ।
ਮੋਬਾਈਲ ਨੰਬਰ 95926 96940।
ਪਿੰਡ ਜੀ?
ਪਿੰਡ ਛੱਤੇਆਣਾ, ਤਹਿਸੀਲ ਗਿੱਦੜਬਾਹਾ।
ਠੀਕ ਹੈ ਜੀ।
ਹਾਂਜੀ।
ਵੀਰੇ, ਜਿਹੜੀ ਆਪਾਂ ਝੋਟੀ ਦੇਖਦੇ ਆ, ਘਰ ਦੀ ਆਪਣੀ?
ਇਹ ਘਰ ਦੀ ਝੋਟੀ ਹੈ ਵੀਰੇ।
ਪਲੂਣ ਹੈ ਜੀ?
ਹਾਂਜੀ।
ਦੰਦੋਂ ਕਿਵੇਂ ਆ ਬਾਈ?
ਦੰਦੋਂ ਤਾਂ ਵੀਰੇ ਵੇਖੀ ਨਹੀਂ ਜੀ, ਕਿਹਦੀ।
ਅੱਛਾ, ਦੇਖੀ ਨਹੀਂ।
ਹਾਂ।
ਵੈਸੇ ਪਾਲ ਘਰ ਦੀ ਗਈ ਆਪਣੀ?
ਹਾਂਜੀ, ਪਾਲੀ ਘਰ ਦੀ ਹੈ ਜੀ।
ਓਕੇ ਜੀ।
ਹਾਂਜੀ।
ਕਿੰਨਾ ਸਮਾਂ ਸੂਣ ਚ ਬਾਕੀ?
ਇਹਦੇ 3 ਦਿਨ ਰਹਿੰਦੇ, ਦਿਨ ਪੂਰੇ ਹੋਣ ਚਾਹੀਦੇ ਜੀ, ਯਾਨੀ ਕਿ 15 ਤਰੀਕ ਤੋਂ ਦਿਨ ਪੂਰੇ ਹੋਣਗੇ।
ਦੋਸਤੋ, ਅੱਜ 12 ਅਗਸਤ ਹੋ ਗਈ, ਯਾਨੀ ਕਿ 15 ਅਗਸਤ ਨੂੰ ਦਿਨ ਪੂਰੇ ਆ। ਬਾਕੀ ਪਲੂਣ ਝੋਟੀ ਆ, ਇੱਕ ਦੋ ਦਿਨ ਉੱਪਰ ਉੱਤੇ ਜਾ ਸਕਦੀ ਆ, ਉਹ ਵਾਹਿਗੁਰੂ ਨੂੰ ਪਤਾ। ਇਹਦੀ ਮਦਰ ਮਿਲਕ ਕਿੰਨਾ ਕੁ ਸੀ ਜੀ?
ਇਹਦੀ ਮਦਰ ਮਿਲਕ ਥੱਲੇ 20 ਲੀਟਰ ਦੁੱਧ ਸੀ ਜੀ।
ਠੀਕ ਹੈ, ਉਹ ਵੀ ਘਰ ਦੀ ਸੀ ਆਪਣੀ?
ਨਹੀਂ, ਉਹ ਤਾਂ ਲਿਆਂਦੀ ਸੀ ਜੀ, ਉਹਦੇ ਮਗਰ ਆਈ ਸੀ
ਠੀਕ ਹੈ ਜੀ, ਯਾਨੀ 20 ਕਿਲੋ ਤਾਂ ਹੈਗਾ ਸੀ।
20 ਕਿਲੋ ਸੀ ਉਹਦੇ ਥੱਲੇ ਜੀ।
ਕਿੰਨੀ ਕੁ ਆਸ ਕਰਦੇ ਆ ਵੱਡੇ ਬਾਈ ਆਪਾਂ ਇਹ ਤੋਂ ਦੁੱਧ ਦੀ?
ਇਹ ਤਾਂ ਦੇਖੋ ਪਹਿਲੇ ਸੂਏ ਦੇਖੀ ਕਿੰਨਾ ਕੁ ਦਿੰਦੀ ਹੈ ਤੇ ਦੇਖੋ ਨਾ ਇਹ ਤਾਂ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ, ਪਲੂਣ ਆ, ਦੁੱਧ ਅੱਗੇ ਆਪਣੀ ਆਪਣੀ ਸੇਵਾ ਦਾ ਹੁੰਦਾ ਗਾ। ਖੋਲ ਲਈ ਵੀਰੇ ਮਾੜੀ, ਤੋੜਾ ਚੈੱਕ ਕਰਾਈ ਝੋਟੀ ਦਾ। ਸੋ ਤੁਰਦੀ ਫਿਰਦੀ ਚੈੱਕ ਕਰ ਲਿਓ। ਕਰਮਾਂ ਵਾਲੀ ਵੀਰੇ, ਜਮਾਂਦਰੂ ਘੋਨੀ ਆ ਕਿ ਸਿੰਗ ਦਗਾਏ ਸੀ?
ਸਿੰਗ ਦਗਾਏ ਵੀਰੇ।
ਸਿੰਗ ਦਗਾਏ ਆ ਇੱਕ ਦੇ। ਕਰਮਾਂ ਵਾਲੀਆਂ ਹੀਰੇ ਕੋਈ ਕੋਈ ਸਾਂਭ ਸਕਦਾ ਵੀ, ਦੇਖ ਸਕਦੇ ਹੋ ਤੁਸੀਂ। ਕੱਦ ਵੀਰੇ ਚੰਗਾ ਕਰਮਾਂ ਵਾਲੀ ਦਾ। ਸੋ ਕਈ ਵਾਰੀ ਪਸ਼ੂ ਕੈਮਰੇ ਦਾ ਕਰ ਜਾਂਦਾ, ਕਿਉਂਕਿ ਵੀਰੇ ਘਰੇਲੂ ਜਾਨਵਰ ਹੈ, ਕੋਈ ਬਾਈ ਦਾ ਵਪਾਰ ਲੈਣ ਦਾ ਕੰਮ ਨਹੀਂ। ਜਿਹੜਾ ਪਸ਼ੂ ਬਈ ਅੰਦਰ ਵੜ ਗਿਆ, ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਦਰ ਤੋਂ ਬਾਹਰ ਹੋਇਆ ਹੁੰਦਾ ਗਾ। ਘਰੇਲੂ ਜਾਨਵਰ ਕਰਕੇ ਥੋੜ੍ਹਾ ਜਿਹਾ ਕੈਮਰਾ ਕਰਦੀ ਆ। ਬਾਕੀ ਸ਼ੌਕੀਨ ਝੋਟੀ ਆ, ਸੋਹਣੀ ਆ, ਥਣਾਂ ਸੇ ਸੋਹਣਾ ਗਾ। ਆਪਾਂ ਦਿਖਾ ਦਿੰਦੇ ਨੇੜੇ ਤੋਂ, ਥੋੜ੍ਹਾ ਜਿਹਾ ਕੈਮਰਾ ਜ਼ਰੂਰ ਕਰਦੀ ਆ। ਸੋ ਬਾਕੀ ਬਣੂ ਬਣੂ ਬਹੁਤ ਆ, ਹਜੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ ਆਪਦੀ ਥਣ ਲੇਵੇ ਦੀ। 20 ਕਿਲੋ ਦੁੱਧ ਮਾਂ ਦਾ ਸੀ ਬਾਈ ਕਹਿੰਦਾ, ਇਸ ਤੋਂ 10 ਚਵਾ ਲਿਓ, 12 ਕਿਲੋ ਚਵਾ ਲਿਓ, ਉਹ ਅੱਗੇ ਸੇਵਾ ਡਿਪੈਂਡ ਕਰਦਾ। ਤੇ ਬਾਈ ਜੀ, ਕੀ ਮੁੱਲ ਜੀ ਜਾਇਜ਼ ਆ?
ਮੁੱਲ ਜੀ ਫੋਨ ਤੇ ਕਰਾਂਗੇ ਜੀ।
ਮੁੱਲ ਫੋਨ ਤੇ ਜੀ?
ਹਾਂਜੀ।
ਜਾਇਜ਼ ਹੀ ਹੋਊਗਾ ਬਾਈ?
ਜਾਇਜ਼ ਹੀ ਹੋਊਗਾ ਵੀਰੇ।
ਇੱਕ ਵਾਰੀ ਮੋਬਾਈਲ ਨੰਬਰ ਦੱਸ ਦੇ ਫਿਰ ਬਾਈ।
95926 96940।
ਠੀਕ ਹੈ ਜੀ, ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਆ, ਨੋਟ ਕਰ ਲਿਓ। ਸੋ ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਝੋਟੀ ਦੇ ਹਿਸਾਬ ਦੇ ਨਾਲ ਮੁੱਲ ਹੋਊਗਾ ਜਾਇਜ਼। ਵੈਸੇ ਸਿਆਣਿਆਂ ਦੀ ਇੱਕ ਕਹਾਵਤ ਆ, ਮੁਕਤਸਰ ਜ਼ਿਲ੍ਹੇ ਦੀਆਂ ਝੋਟੀਆਂ ਮੱਝਾਂ ਦੁੱਧ ਨੂੰ ਖੜੀਆਂ ਬਾਈ। ਤੇ ਬਾਕੀ ਤੁਸੀਂ ਬਾਈ ਦੇ ਘਰ ਆ ਹੀ ਜਾਣਾ ਗਾ, ਆ ਕੇ ਤਸੱਲੀ ਪਰਖ ਤੁਸੀਂ ਕਰ ਲੈਣੀ ਆ। ਸੋ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਜੀ।